Jalandhar ਦੇ ਰਾਏਪੁਰ ਰਸੂਲਪੁਰ ਦੇ ਵਿੱਚ ਹੋਏ ਗ੍ਰਨੇਡ ਹਮਲੇ ਦੇ ਵਿੱਚ ਪੁਲਿਸ ਨੇ ਵੱਡੀ ਕਾਰਵਾਈ ਕੀਤੀ ਹੈ। ਦੱਸਦੇ ਕਿ ਇਸ ਮਾਮਲੇ ਦੇ ਵਿੱਚ ਪੁਲਿਸ ਨੇ ਇੱਕ ਹੋਰ Encounter ਕੀਤਾ ਹੈ। ਦੱਸਦੇ ਕਿ ਪੁਲਿਸ ਨੇ ਪਿਛਲੇ ਦਿਨੀ ਹਾਰਦਿਕ ਕੰਬੋਜ ਨੂੰ ਇਸ ਮਾਮਲੇ ਦੇ ਵਿੱਚ ਹਰਿਆਣੇ ਤੋਂ Jalandhar ਲਿਆਂਦਾ ਸੀ ਤੇ ਉਸ ਦੀ ਗ੍ਰਿਫਤਾਰੀ ਕੀਤੀ ਸੀ, ਜਿਸ ਵੇਲੇ ਕਿ ਉਸ ਨੂੰ ਬਰਾਮਦਗੀ ਹਥਿਆਰਾਂ ਦੀ ਬਰਾਮਦਗੀ ਦੇ ਲਈ ਲੈ ਕੇ ਜਾਇਆ ਜਾ ਰਿਹਾ ਸੀ ਤਾਂ ਉਸ ਨੇ ਪੁਲਿਸ ਤੇ ਫਾਇਰਿੰਗ ਕਰ ਦਿੱਤੀ, ਜਿਸ ਦੇ ਵਿੱਚ ਪੁਲਿਸ ਨੇ ਜਿਸ ਤੋਂ ਬਾਅਦ ਜਵਾਬੀ ਫਾਇਰਿੰਗ ਕੀਤੀ ਤਾਂ ਉਸ ਦੀ ਲੱਤ ਦੇ ਵਿੱਚ ਗੋਲੀ ਲੱਗ ਗਈ ਤੇ ਉਹ ਜ਼ਖਮੀ ਹੋ ਗਿਆ। ਉਸ ਤੋਂ ਬਾਅਦ ਉਸ ਦੀ ਪੁੱਛ ਉਸ ਕੋਲੋਂ ਪੁੱਛਗਿੱਛ ਕੀਤੀ ਗਈ, ਜਿਸ ਦੇ ਵਿੱਚ ਉਸਨੇ ਦੱਸਿਆ ਕਿ ਹੋਰ ਵੀ ਚਾਰ ਮੁਲਜ਼ਮ ਨੇ ਜਿਹੜੇ ਕਿ ਇਸ ਵੇਲੇ ਹਿਮਾਚਲ ਦੇ ਵਿੱਚ ਨੇ, ਤੇ ਪੁਲਿਸ ਨੇ ਐਕਟਿਵ ਹੁੰਦੇ ਹੋਏ ਜਦੋਂ ਇਹਨਾਂ ਚਾਰ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਹਿਮਾਚਲ ਤੋਂ, ਤੇ ਹਿਮਾਚਲ ਤੋਂ ਪੁਲਿਸ ਇਹਨਾਂ ਨੂੰ ਲੈ ਕੇ ਪੰਜਾਬ ਆ ਰਹੀ ਸੀ, Jalandhar ਆ ਰਹੀ ਸੀ। ਉਹ Jalandhar ਪਹੁੰਚੀ ਤੇ ਜਦੋਂ ਪੁਲਿਸ Jalandhar ਦੇ ਵਿੱਚ ਇਹਨਾਂ ਨੂੰ ਲੈ ਕੇ ਪਹੁੰਚੀ ਤਾਂ Adampur ਦੇ ਪਿੰਡ ਚੂੜੋਵਾਲੀ ਦੇ ਕੋਲ ਪੁਲਿਸ ਦੀ ਗੱਡੀ ਖਰਾਬ ਹੋ ਗਈ ਤੇ ਜਦੋਂ ਪੁਲਿਸ ਨੇ ਗੱਡੀ ਰੋਕੀ ਤਾਂ ਅੰਮ੍ਰਿਤਪ੍ਰੀਤ ਸਿੰਘ ਨਾਮਕ ਨੌਜਵਾਨ ਜਿਹੜਾ ਇਹ ਉਸ ਤੋਂ ਭੱਜਣ ਦੀ ਕੋਸ਼ਿਸ਼ ਕਰਨ ਲੱਗਾ। ਜਦੋਂ ਉੱਥੋਂ ਭੱਜਣ ਲੱਗਾ ਤਾਂ ਪੁਲਿਸ ਨੇ ਫਿਰ ਉਸ ਦੀ ਲੱਤ ਦੇ ਵਿੱਚ ਗੋਲੀ ਮਾਰ ਦਿੱਤੀ, ਜਿਸ ਕਾਰਨ ਉਹ ਜ਼ਖਮੀ ਹੋ ਗਿਆ। ਇਸ ਵੇਲੇ ਇਸ ਨੂੰ Jalandhar ਸਿਵਲ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਤੇ ਉਸ ਦੇ ਨਾਲ ਜੋ ਤਿੰਨ ਹੋਰ ਮੁਲਜ਼ਮ ਸਨ, ਜਿਨ੍ਹਾਂ ਦਾ ਨਾਮ ਲక్ష్ਮੀ, ਧੀਰਜ ਤੇ ਪਾਂਡੇ ਹੈ, ਉਹਨਾਂ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਦੱਸ ਦਈਏ ਕਿ ਇਸ ਮਾਮਲੇ ਦੀ ਜਿਹੜੀ ਜ਼ਿੰਮੇਵਾਰੀ ਹੈ ਉਹ ਪਾਕਿਸਤਾਨੀ ਡੌਨ ਸ਼ਹਿਬਾਜ਼ ਭੱਟੀ ਨੇ ਲਈ ਸੀ। ਉਸ ਤੋਂ ਬਾਅਦ ਪੁਲਿਸ ਐਕਟਿਵ ਹੋ ਗਈ ਤੇ ਲਗਾਤਾਰ ਇਸ ਮਾਮਲੇ ਦੇ ਵਿੱਚ ਕਾਰਵਾਈ ਕਰ ਰਹੀ, ਜਿਸ ਦੇ ਚੱਲਦਿਆਂ ਪਹਿਲਾਂ ਇੱਕ Encounter ਕੀਤਾ ਗਿਆ। ਜਦੋਂ ਪੁਲਿਸ ਹਾਰਦਿਕ ਕੰਬੋਜ ਨੂੰ ਹਥਿਆਰਾਂ ਦੀ ਬਰਾਮਦਗੀ ਲਈ ਲੈ ਕੇ ਜਾ ਰਹੀ ਸੀ ਤਾਂ ਉਸਨੇ ਵੀ ਪੁਲਿਸ ਤੇ ਫਾਇਰਿੰਗ ਕਰ ਦਿੱਤੀ ਸੀ, ਜਿਸ ਤੋਂ ਬਾਅਦ ਪੁਲਿਸ ਨੂੰ ਜਵਾਬੀ ਫਾਇਰਿੰਗ ਕਰਨੀ ਪਈ ਤਾਂ ਉਹ ਜ਼ਖਮੀ ਹੋ ਗਿਆ। ਤੇ ਹੁਣ ਵੀ ਜਦੋਂ ਅੰਮ੍ਰਿਤਪ੍ਰੀਤ ਨੂੰ ਪੁਲਿਸ ਗ੍ਰਿਫਤਾਰ ਕਰਕੇ ਲੈ ਕੇ ਜਾ ਰਹੀ ਸੀ ਤੇ ਗੱਡੀ ਖਰਾਬ ਹੋਣ ਕਰਕੇ ਜਦੋਂ ਪੁਲਿਸ ਨੂੰ ਗੱਡੀ ਰੋਕਣੀ ਪਈ ਤਾਂ ਇਸਨੇ ਭੱਜਣ ਦੀ ਕੋਸ਼ਿਸ਼ ਕੀਤੀ ਤੇ ਜਦੋਂ ਇਹ ਭੱਜਣ ਲੱਗਾ ਤਾਂ ਪੁਲਿਸ ਨੇ ਉਸ ਦੀ ਲੱਤ ਦੇ ਵਿੱਚ ਗੋਲੀ ਮਾਰ ਦਿੱਤੀ, ਜਿਸ ਕਾਰਨ ਉਹ ਜ਼ਖਮੀ ਹੋ ਗਿਆ ਤੇ ਉਸ ਨੂੰ ਸਿਵਲ ਹਸਪਤਾਲ 'ਚ ਦਾਖਲ ਕਰਵਾਇਆ ਗਿਆ।
ਮਿਤੀ ਸੋਲਾਂ ਤਰੀਕ ਨੂੰ ਜਿਹੜਾ ਅਰਲੀ ਮਾਰਨਿੰਗ ਡਾਕਟਰ ਰਾਜਰ ਸੰਧੂ, ਜਿਹੜਾ ਰਾਏਪੁਰ ਰਸੂਲਪੁਰ ਦਾ ਰਹਿਣ ਵਾਲਾ, ਉਹਦੇ ਘਰ ਜਿਹੜੀ ਗ੍ਰਨੇਡ ਲੌਬਿੰਗ ਹੋਈ ਸੀ, ਉਹਦੇ ਵਿੱਚ ਅਸੀਂ ਛੱਤੀ ਘੰਟੇ ਦੇ ਵਿੱਚ ਵੀ ਜਿਹੜਾ ਹਾਰਦਿਕ ਕੰਬੋਜ ਨੂੰ ਜਿਹੜਾ ਇੱਥੋਂ ਜਮਨਾ ਨਗਰ ਤੋਂ ਜਿਹੜਾ ਗ੍ਰਿਫਤਾਰ ਕਰ ਲਿਆ ਸੀਗਾ। ਉਹਦੀ ਪੁੱਛਗਿੱਛ ਤੇ ਜਿਹੜੀ ਫਿਰ ਇਹ ਅੱਗੇ ਜਿਹੜਾ ਅਮਰਪ੍ਰੀਤ ਸਿੰਘ ਪੁੱਤਰ ਗੁਰਮੀਤ ਸਿੰਘ ਵਾਸੀ ਪਿੰਡ ਘੁੱਗ ਕਪੂਰਥਲਾ, ਉੱਥੇ ਦਾ ਰਹਿਣ ਵਾਲਾ, ਇਹ ਫਿਗਰ ਹੋਇਆ ਸੀਗਾ। ਇਹਦੇ ਬਾਰੇ ਵੀ ਸਾਨੂੰ ਫਿਰ ਇੰਟੀਮੇਸ਼ਨ ਐਸੀ ਸਾਡੀਆਂ ਜਿਹੜਾ ਕੋਈ ਲਾਈਨ ਆਫ ਇਨਵੈਸਟੀਗੇਸ਼ਨ ਮਿਲੀ, ਉੱਤੇ ਅਸੀਂ ਵਰਕਆਊਟ ਕੀਤਾ ਤੇ ਇਹਨੂੰ ਅੱਜ ਅਸੀਂ ਹਿਮਾਚਲ ਪ੍ਰਦੇਸ਼ ਦੇ ਵਿੱਚੋਂ ਉੱਥੋਂ ਇੱਥੋਂ ਇਹਨੂੰ ਰਾਉਂਡ ਅਪ ਕਰ ਲਿਆ ਸੀਗਾ ਸਾਡੀਆਂ ਟੀਮਾਂ ਨੇ। ਨਾਲ ਇਹਦੇ ਜਿਹੜੇ ਦੋ ਸਾਥੀ ਇਹਦੇ ਹੋਰ ਸੀਗੇ, ਇੱਕ ਇੱਕ ਲੜਕੀ ਸੀਗੀ। ਸੋ ਅਸੀਂ ਚਾਰਾਂ ਨੂੰ ਜਿਹੜਾ ਆਪਾਂ ਇੱਥੇ ਲੈ ਕੇ ਆ ਰਹੇ ਸੀ। ਜਿਹੜੀ ਦੂਜੀ ਟੀਮ ਹੈ, ਉਹ ਦੂਜੇ ਤਿੰਨਾਂ ਨੂੰ ਉਹਨਾਂ ਨੇ ਜੋ ਡਿਸਕਲੋਜ਼ਰ ਕੀਤਾ ਸੀ, ਉਹਨੂੰ ਵੈਰੀਫਾਈ ਕਰਨ ਲਈ ਪਹਿਲਾਂ ਐਡਵਾਂਸ ਸੀਗੇ। ਇਹ ਜਿਹੜੇ ਇੱਥੇ ਜਦੋਂ ਪਹੁੰਚੇ ਤੇ ਇੱਥੇ ਜਿਹੜੀ ਗੱਡੀ ਇਹਦੀ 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 ਗੱਡੀ ਨੂੰ ਕੋਈ ਬ੍ਰੇਕਡਾਊਨ ਹੋਇਆ ਤੇ ਜਦੋਂ ਵੇਖਣ ਲੱਗਾ ਤੇ ਇਹ ਕੋਸ਼ਿਸ਼ ਕੀਤੀ ਇਹਨੇ ਗੱਡੀ ਦੇ ਵਿੱਚੋਂ ਬਾਰੀ ਖੋਲ ਕੇ ਭੱਜਣ ਦੀ, ਤੇ ਉਹ ਫਿਰ ਇਹਨੂੰ ਡੱਕਣ ਲਈ ਜਿਹੜੇ ਇਹਦੇ ਇਹਦੇ- ਇਹਦੇ ਲੈਗ ਸ਼ਾਟ ਕਰਨਾ ਪਿਆ। ਸੋ ਹੁਣ ਇਹਦਾ ਜਿਹੜਾ ਇਹ ਸਿਵਲ ਹਸਪੀਟਲ ਦੇ ਵਿੱਚ ਜਿਹੜਾ ਇਹ ਐਡਮਿਟ ਹੈ ਇਹਦੇ ਤੇ ਅਸੀਂ ਇੱਕ ਵੱਖਰਾ ਇੱਥੇ ਐਫ ਆਈ ਆਰ ਦਰਜ ਕਰਕੇ ਤੇ ਉਹਦੇ ਵਿੱਚ ਜਿਹੜੀ ਤਫਤੀਸ਼ ਕਰਾਂਗੇ।
सर, गाड़ी क्या खराब हो गई थी?
ਇਹਦਾ ਰੋਲ ਕੀ ਸੀਗਾ?
क्या कारण हुआ था?
ਬ੍ਰੇਕਡਾਊਨ ਹੋ ਗਈ, ਕੋਈ ਨੁਕਸ, ਬੰਦ ਹੋ ਗਈ ਚੱਲਣੀ।
ਇਹਦਾ ਰੋਲ ਕੀ ਸੀਗਾ ਹਮਲੇ?
ਇਹਦਾ ਰੋਲ ਇਹ ਸੀ, ਜਿਹੜਾ ਬਾਈਕ ਦੇ ਉੱਤੇ ਜਿਹਦਾ ਥਰੋ ਲੌਬ ਕੀਤਾ ਸੀਗਾ ਗ੍ਰਨੇਡ, ਉਹ ਸੀਗਾ ਹਾਰਦਿਕ ਕੰਬੋਜ। ਇਹ ਜਿਹੜਾ ਉਹ ਸੀਗਾ ਜਿਹੜਾ ਮੋਟਰਸਾਈਕਲ ਚਲਾ ਰਿਹਾ ਸੀਗਾ।